ਬਾਬਾ ਬੁੱਢਾ ਸਾਹਿਬ ਜੀ ਦੀ ਆਰਬਲਾਂ ਉਸ ਵੇਲੇ ਸੌ ਤੋਂ ਟੱਪਦੀ ਪਈ ਹੈ। ਬਾਬਾ ਜੀ ਬੀੜ ਸਾਹਿਬ ਚਲੇ ਗਏ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਨੇ। ਸੌ ਸਾਲ ਤੋਂ ਉੱਪਰ ਉਮਰ ਤੇ ਹੱਥ ਦੇ ਵਿੱਚ ਖੁੰਡਾ ਹੋਣਾ, ਚਿੱਟੇ ਕੱਪੜੇ, ਚਿੱਟਾ ਦਾੜਾ ਤੇ ਨਾਲ ਦੋ ਤਿੰਨ ਸੇਵਾਦਾਰ, ਤੇ ਰਸਤੇ ਵਿੱਚ ਜਿਨ੍ਹਾਂ ਨੇ ਦੇਖਣਾ, ਕਹਿੰਦੇ ਨੇ ਜਦੋਂ ਅੰਮ੍ਰਿਤਸਰ ਦੀਆਂ ਗਲੀਆਂ ਵਿੱਚੋਂ ਬਾਬਾ ਲੰਘਦਾ ਸੀ, ਦੁਕਾਨਾਂ ਤੋਂ ਖਲੋ ਕੇ ਲੋਕ ਪੈਰੀ ਜੋੜੇ ਲਾਹ ਕੇ ਮੱਥੇ ਟੇਕਦੇ ਸਨ। ਅੱਜ ਉਹ ਬਿਰਧ ਬਾਬਾ ਹੱਥ ਵਿੱਚ ਖੁੰਡਾ ਪਕੜਾ ਆਵੇ, ਧੰਨ ਗੁਰੂ ਹਰਗੋਬਿੰਦ ਸਾਹਿਬ ਤਖਤ ਤੇ ਬੈਠੇ। ਗੁਰੂ ਹਰਗੋਬਿੰਦ ਸਾਹਿਬ ਇਹ ਕਰਦੇ ਸਨ, ਜਦੋਂ ਬਾਬਾ ਬੁੱਢਾ ਸਾਹਿਬ ਆਉਂਦੇ ਸਨ, ਤਖਤ ਤੋਂ ਉੱਠ ਕੇ ਖਲੋ ਜਾਂਦੇ ਸਨ। ਇਹਨੂੰ ਇਹ ਨਾ ਸਮਝਿਓ ਕਿ ਗੁਰੂ ਨੀਵਾਂ ਨਹੀਂ, ਮੈਂ ਕਹਿੰਦਾ ਗੁਰੂ ਦੀ ਵਿਡਿਆ ਵਿਡੱਪਣਾ ਦੇਖੋ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਅੱਜ ਦੇਖਿਆ ਖੁੰਡਾ ਪਕੜ ਕੇ ਬਾਬਾ ਜੀ ਆਏ, ਗੁਰੂ ਹਰਗੋਬਿੰਦ ਸਾਹਿਬ ਉੱਠ ਕੇ ਸਾਹਮਣੇ ਗਏ ਤੇ ਨਾਲ ਕਿਹਾ, ਬਾਬਾ ਜੀ ਇੱਕ ਬੇਨਤੀ ਅਸੀਂ ਤੁਹਾਨੂੰ ਕਰਨੀ ਹੈ, ਸਾਡੀ ਬੇਨਤੀ ਮੋੜਿਓ ਨਾ। ਸੱਚੇ ਪਾਤਸ਼ਾਹ ਹੁਕਮ ਕਰੋ, ਮੈਂ ਤੁਹਾਡਾ ਸੇਵਾਦਾਰ ਹਾਂ। ਮੈਂ ਕਹਿੰਦਾ ਉਦਣ ਵੀ ਕਿਹਾ ਸੀ, ਅੱਜ ਸਾਡੇ ਵਰਗਾ ਕੋਈ ਗ੍ਰੰਥੀ ਸਾਹਿਬ, ਕੋਈ ਬਾਬਾ ਅਰਦਾਸ ਕਰਦਾ ਹੈ ਨਾ ਕਿ ਤੁਹਾਡੇ ਘਰ ਪੁੱਤਰ ਹੋਣਾ ਹੈ, ਉਹ ਕਈ ਸਾਲ ਇਹੀ ਕੈਸ਼ ਕਰੀ ਜਾਏਗਾ, ਮੇਰੀ ਅਰਦਾਸ ਕਰਕੇ ਤੁਹਾਡਾ ਕੰਮ ਚੱਲਿਆ, ਮੇਰੀ ਅਰਦਾਸ ਕਰਕੇ ਤੁਹਾਨੂੰ ਪੁੱਤਰ ਮਿਲਿਆ। ਮੈਂ ਕਹਿੰਦਾ ਜਿਹਦੀ ਅਰਦਾਸ ਕਰਕੇ ਪੁੱਤਰ ਮਿਲਿਆ, ਉਹ ਜੋੜੇ ਲਾਹ ਕੇ ਹੱਥ ਜੋੜ ਕੇ ਕਹਿੰਦਾ ਤੁਸੀਂ ਬੇਨਤੀ ਨਹੀਂ ਹੁਕਮ ਕਰੋ, ਮੈਂ ਤੁਹਾਡਾ ਗੁਲਾਮ ਹਾਂ, ਦਾਅਵਾ ਨਹੀਂ। ਹਜ਼ੂਰ ਕਹਿਣ ਲੱਗੇ, ਬਾਬਾ ਜੀ ਇੱਕ ਕਿਰਪਾ ਕਰੋ, ਤੁਸੀਂ ਪੈਦਲ ਨਾ ਆਇਆ ਕਰੋ, ਸਰੀਰ ਬਿਰਧ ਹੈ। ਸੱਚੇ ਪਾਤਸ਼ਾਹ ਸੱਤਿਆ ਤੂੰ ਦਿੱਤੀ ਏ। ਕਹਿਣ ਲੱਗੇ ਸਾਡੀ ਪਾਲਕੀ ਲੈ ਜਾਓ, ਅੱਜ ਤੋਂ ਬਾਅਦ ਸਿੱਖ ਤੁਹਾਨੂੰ ਪਾਲਕੀ ਵਿੱਚ ਬਿਠਾ ਕੇ ਲਿਆਉਣਗੇ। ਇਹ ਘਟਨਾ ਮੈਨੂੰ ਇੱਕ ਸੰਤ ਮਹਾਂਪੁਰਸ਼ ਨੇ ਸੁਣਾਈ ਸੀ, ਜਿਹੜਾ ਆਪ ਸੌ ਸਾਲ ਦੇ ਕਰੀਬ ਢੁਕਿਆ ਸੀ ਤੇ ਗੁਰਮੁਖ ਰੱਬ ਦੇ ਰੰਗ ਵਿੱਚ ਰਤਾ ਸੀ। ਉਸ ਮਹਾਂਪੁਰਸ਼ ਨੇ ਕਿਹਾ, ਹਜ਼ੂਰ ਨੇ ਕਿਹਾ ਕਿ ਤੁਸੀਂ ਪਾਲਕੀ ਲੈ ਜਾਓ, ਇਸ ਪਾਲਕੀ ਵਿੱਚ ਆਓ। ਹੱਥ ਜੋੜ ਕੇ, ਦਾਤਾ ਸਿੱਖ ਤੇਰੇ ਦਰ ਤੇ ਪੈਦਲ ਤੁਰ ਕੇ ਆਉਂਦਾ ਹੀ ਚੰਗਾ ਲੱਗਦਾ ਹੈ, ਪਾਲਕੀ ਤੁਹਾਡੇ ਵਾਸਤੇ, ਅਸੀਂ ਸੇਵਕ ਹਾਂ। ਹਜ਼ੂਰ ਨੇ ਕਿਹਾ ਸਾਡੀ ਬੇਨਤੀ ਨਹੀਂ ਮੰਨੋਗੇ? ਕਹਿਣ ਲੱਗੇ ਜ਼ਰੂਰ, ਚਲੋ ਜਿਵੇਂ ਤੁਸੀਂ ਕਹਿੰਦੇ ਹੋ। ਪਾਲਕੀ ਲੈ ਗਏ। ਕੁਝ ਦਿਨਾਂ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਨੂੰ ਪਾਲਕੀ ਵਿੱਚ ਬਿਠਾ ਕੇ ਬੀੜ ਸਾਹਿਬ ਤੋਂ ਹਰਮੰਦਰ ਸਾਹਿਬ ਵੱਲ ਲਿਆਉਂਦੇ ਪਏ ਨੇ ਸਿੱਖ, ਪਰਦੇ ਲੱਗੇ ਨੇ। ਗੁਰੂ ਹਰਗੋਬਿੰਦ ਸਾਹਿਬ ਆਪ ਹਰਮੰਦਰ ਤੋਂ ਚੱਲ ਕੇ ਰਾਮਸਰ ਦੇ ਕਿਨਾਰੇ ਆ ਪਹੁੰਚੇ, ਕਿਉਂਕਿ ਉਦੋਂ ਵੀ ਇਹ ਰਸਤਾ ਬੀੜ ਸਾਹਿਬ ਦਾ ਆਉਂਦਾ ਸੀ।
ਇੱਥੇ ਆ ਪਹੁੰਚੇ ਤੇ ਜਿਨ੍ਹਾਂ ਪਾਲਕੀ ਚੁੱਕੀ ਸੀ, ਪਰਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ, ਸੱਚੀ ਸਰਕਾਰ ਨੇ ਇੱਕ ਸੱਜਣ ਨੂੰ ਕਿਹਾ, ਤੂੰ ਮੋਢਾ ਪਰਾਂ ਕਰ ਲੈ, ਅੱਜ ਬਾਬੇ ਦੀ ਪਾਲਕੀ ਨੂੰ ਮੋਢਾ ਮੈਨੂੰ ਲਾਣ ਦੇ। ਦੇਖਿਓ, ਇੱਥੇ ਮੋਢਾ ਨਹੀਂ ਲੱਗਣ ਦਿੱਤਾ, ਪਰ ਅਰਥੀ ਨੂੰ ਮੋਢਾ ਫਿਰ ਵੀ ਲਾ ਗਏ। ਉਹ ਅੱਗੇ ਮੈਂ ਬੇਨਤੀ ਕਰਨੀ। ਕਹਿਣ ਲੱਗੇ, ਮੈਨੂੰ ਮੋਢਾ ਲਾਣ ਦਿਓ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਮੋਢਾ ਲਾਇਆ, ਅੰਦਰੋਂ ਆਵਾਜ਼ ਆਈ, ਪਾਲਕੀ ਰੋਕ ਦਿਓ, ਨਹੀਂ ਤੇ ਪਾਲਕੀ ਵਿੱਚੋਂ ਮੈਂ ਛਾਲ ਮਾਰਾਂਗਾ। ਪਾਲਕੀ ਥੱਲੇ ਰੱਖ ਦਿੱਤੀ, ਨਿਕਲ ਕੇ ਬਾਬੇ ਨੇ ਚਰਨ ਪਕੜ ਲਏ। ਮੈਂ ਕਹਿੰਨਾ ਦੇਖੋ, ਗੁਰਸਿੱਖੀ ਮਰਜੀਵੜਿਆਂ ਦੀ ਹੈ, ਮੁਰਦਿਆਂ ਦੀ ਹੈ, ਇੱਥੇ ਹਉਮੈ ਵਿੱਚ ਜੀਣ ਵਾਲਿਆਂ ਨੂੰ ਸਿੱਖੀ ਦਾ ਕਿਣਕਾ ਨਹੀਂ ਜੇ ਮਿਲਦਾ। ਚਰਨ ਪਕੜ ਕੇ ਕਿਹਾ, ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਤੇ ਪੈਦਲ ਆਉਣਾ ਵਾਂ, ਮੈਂ ਪਾਲਕੀ ਵਿੱਚ ਨਹੀਂ ਆਉਣਾ। ਹਜ਼ੂਰ ਨੇ ਇੱਕੋ ਦਮ ਘੁੱਟ ਕੇ ਆਪਣੀ ਗਲਵਕੜੀ ਵਿੱਚ ਲੈ ਕੇ ਕਿਹਾ, ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਕਿ ਅਸੀਂ ਤੁਹਾਡੀ ਪਾਲਕੀ ਨੂੰ ਮੋਢਾ ਲਾਣ ਲੱਗੇ ਹਾਂ? ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਜਿਸ ਦਿਨ ਦਾ ਗੁਰੂ ਨਾਨਕ ਨੇ ਇੱਕ ਵਾਰੀ ਸੀਨੇ ਨਾਲ ਲਾਇਆ ਹੈ ਨਾ, ਕਰਤਾਰਪੁਰ ਕਹਿ ਕੇ ਗਏ ਸਨ, ਤੇਰੇ ਤੋਂ ਓਹਲੇ ਕਦੇ ਨਾ ਖੋਸਾਂ। ਜਦੋਂ ਤੁਸੀਂ ਚੱਲੇ ਸੋ, ਮੈਨੂੰ ਤੇ ਪਤਾ ਉਦੋਂ ਹੀ ਲੱਗ ਗਿਆ ਸੀ। ਤੁਸੀਂ ਤੁਰੇ, ਤੁਸੀਂ ਆਪ ਹੀ ਤਾਂ ਬਚਨ ਦਿੱਤੇ ਸਨ ਪਹਿਲੇ ਜਾਮੇ ਕਿ ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਖੋਸਾਂ, ਤੇ ਮੈਨੂੰ ਤਾਂ ਆਪ ਬਚਨ ਦੇ ਕੇ ਪੁੱਛਦੇ ਪਏ ਹੋ ਕਿ ਤੈਨੂੰ ਕਿਵੇਂ ਪਤਾ ਚੱਲ ਗਿਆ? ਆਪਣੀਆਂ ਰਹਿਮਤਾਂ ਦੇ ਕੇ ਆਪ ਤੂੰ ਜਾਣ, ਮੈਂ ਤਾਂ ਨਦਾਨ ਜਿਹਾ ਸਿੱਖ ਹਾਂ। ਬਾਬਾ ਜੀ ਆਉਂਦੇ ਰਹੇ, ਗੁਰੂ ਹਰਗੋਬਿੰਦ ਸਾਹਿਬ ਆਪਣੇ ਕੋਲ ਉੱਚਾ ਬਿਠਾਉਂਦੇ ਰਹੇ। ਸਮਾਂ ਆ ਗਿਆ, ਗਵਾਲੀਅਰ ਦੇ ਕਿਲੇ ਵਿੱਚ ਚਲੇ ਗਏ ਗੁਰੂ ਹਰਗੋਬਿੰਦ ਸਾਹਿਬ। ਆਪਾਂ ਸੰਪੂਰਨਤਾ ਵੱਲ ਵਧਨੇ ਪਏ ਹਾਂ, ਆਪਣੀ ਸੁਰਤ ਨੂੰ ਟਿਕਾ ਕੇ ਨਾਲ ਲੈ ਤੁਰੋ। ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲੇ ਵਿੱਚ ਕੈਦ ਨੇ, ਬਾਬਾ ਬੁੱਢਾ ਸਾਹਿਬ ਬੀੜ ਸਾਹਿਬ ਨੇ। ਜਦੋਂ ਇਹ ਪਤਾ ਲੱਗਾ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਕਰ ਲਿਆ ਗਿਆ ਹੈ, ਇਹ ਇੱਕ ਸੌ ਤੇ ਅੱਠ ਨੌ ਸਾਲ ਦਾ ਬਿਰਧ ਬਾਬਾ ਫਿਰ ਉੱਠਿਆ। ਦੇਖੋ, ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ। ਅੱਜ ਉਹ ਬਾਬਾ ਫਿਰ ਹੱਥ ਵਿੱਚ ਖੁੰਡਾ ਪਕੜ ਕੇ ਉੱਠਿਆ। ਸੰਗਤ ਜਿਹੜੀ ਬੇਬਲ ਹੋਈ ਕਦੀ ਇਹਨੂੰ ਖਡੂਰ ਲੈ ਕੇ ਗਈ, ਜਿਹੜੀ ਬੇਬਲ ਹੋ ਕੇ ਕਦੀ ਬਾਸਰ ਕੇ ਲੈ ਕੇ ਗਈ, ਜਿਹੜੀ ਬੇਬਲ ਹੋ ਕੇ ਕਦੀ ਗੋਇੰਦਵਾਲ ਲੈ ਕੇ ਗਈ, ਅੱਜ ਉਹ ਸੰਗਤ ਦਾ ਇਕੱਠ ਬੀੜ ਸਾਹਿਬ ਪਹੁੰਚਿਆ। ਕਹਿਣ ਲੱਗੇ, ਬਾਬਾ ਗੁਰੂ ਤੇਰੇ ਤੋਂ ਓਹਲੇ ਨਹੀਂ, ਸਾਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਦੀਦਾਰ ਕਰਾ ਦੇ। ਬਾਬੇ ਬੁੱਢੇ ਨੇ ਚੌਕੀ ਆਰੰਭ ਕੀਤੀ। ਮੈਂ ਬੇਨਤੀ ਜਿਹੜੀ ਕਰਨੀ ਚਾਹਨਾ, ਰਾਤ ਨੂੰ ਮਿਸਾਲ ਜਗਾਈ।
ਉਹਦਾ ਚਾਨਣ, ਹੱਥ ਵਿੱਚ ਕੇਸਰੀ ਨਿਸ਼ਾਨ। ਸਾਰੇ ਸਿੱਖਾਂ ਨੂੰ ਕਿਹਾ ਕਿ ਮੇਰੇ ਨਾਲ ਸ਼ਬਦ ਪੜੋ, ਆਪਾਂ ਗੁਰੂ ਦੇ ਕੋਲ ਗਵਾਲੀਅਰ ਦੇ ਕਿਲੇ ਤੱਕ ਪੈਦਲ ਤੁਰ ਕੇ ਜਾਵਾਂਗੇ। ਬਿਰਧ ਬਾਬਾ ਸਿੱਖ ਸੰਗਤ ਦੀ ਅਗਵਾਈ ਪਿਆ ਕਰਦਾ, ਰਾਤ ਚਾਨਣ ਵਿੱਚ ਕਾਲੇ ਹਨੇਰੇ ਨੂੰ ਚਾਨਣ ਚੀਰਦਾ ਪਿਆ। ਸ਼ਬਦ ਪੜ੍ਹਦੀ ਹੋਈ ਸੰਗਤ ਪੜਾਂ ਦਰ ਪੜਾਂ ਗਵਾਲੀਅਰ ਦੇ ਕਿਲੇ ਜਾ ਪਹੁੰਚੀ ਹੈ। ਬਾਬੇ ਬੁੱਢੇ ਨੇ ਕਿਲੇ ਦੇ ਦਰਵਾਜ਼ੇ ਨੂੰ ਦੇਖਿਆ ਤੇ ਦਰੋਗੇ ਨੂੰ ਪੁੱਛਿਆ, ਮੇਰੇ ਸੱਚੀ ਸਰਕਾਰ ਇਸ ਦਰਵਾਜ਼ੇ ਦੇ ਅੰਦਰ ਗਏ? ਕਹਿਣ ਲੱਗੇ, ਖਾਂ ਬਾਬਾ ਜੀ। ਕਹਿੰਦੇ ਨੇ ਉਸੇ ਵੇਲੇ ਆਪਣੇ ਗੋਡੇ ਟੇਕ ਦਿੱਤੇ, ਖੁੰਡਾ ਬਾਬੇ ਨੇ ਸੋਟਾ ਰੱਖ ਦਿੱਤਾ ਤੇ ਧਰਤੀ ਤੇ ਮੱਥਾ ਟੇਕ ਕੇ ਕਿਹਾ, ਜਿਨ੍ਹਾਂ ਰਾਹਾਂ ਤੋਂ ਮੇਰੇ ਚੋਜੀ ਪ੍ਰੀਤਮ ਮੀਰੀ ਪੀਰੀ ਦੇ ਮਾਲਕਾ ਤੂੰ ਗਿਆ ਹੈ, ਤੇਰੇ ਰਾਹਾਂ ਨੂੰ ਮੈਂ ਮੱਥੇ ਟੇਕਣ ਆਇਆ। ਬਾਬਾ ਜੀ ਨੇ ਪਰਕਰਮਾ ਕੀਤੀ ਕਿਲੇ ਦੀ। ਜਦੋਂ ਦਰਵਾਜ਼ੇ ਤੇ ਆਉਣਾ ਤੇ ਉਸ ਦਰਵਾਜ਼ੇ ਨੂੰ ਚੁੰਮਣਾ, ਉੱਥੇ ਮੱਥਾ ਟੇਕ ਕੇ ਪਰਕਰਮਾ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਬੈਠ ਜਾਣਾ। ਧੰਨ ਗੁਰੂ ਹਰਗੋਬਿੰਦ ਸਾਹਿਬ ਕਿਰਪਾ ਨਿਧਾਨ ਮਿਹਰਾਂ ਦੇ ਦਾਤੇ ਗਵਾਲੀਅਰ ਦੇ ਕਿਲੇ ਵਿੱਚ ਨੇ। ਬਾਬਾ ਬੁੱਢਾ ਸਾਹਿਬ ਜੀ ਅਜੇ ਵੀ ਪਰਕਰਮਾ ਪਏ ਕਰਦੇ ਨੇ ਉਸ ਗਵਾਲੀਅਰ ਦੇ ਕਿਲੇ ਦੀ। ਧਿਆਨ ਦਿਆ ਜੇ ਗੁਰਮੁਖੋ, ਗੁਰੂ ਹਰਗੋਬਿੰਦ ਸਾਹਿਬ ਰਿਹਾ ਹੋ ਕੇ ਆ ਗਏ ਨੇ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵਾਪਸ ਪਏ ਆਉਂਦੇ ਨੇ। ਤੁਸੀਂ ਤਵੱਜੋ ਦਿਓ ਮੇਰੀ ਬੇਨਤੀ ਵੱਲ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਾਬਾ ਬੁੱਢਾ ਸਾਹਿਬ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਆਉਣਾ ਸੁਣਿਆ, ਉਹਨਾਂ ਨੇ ਘਿਓ ਦੇ ਦੀਵੇ ਮਚਾਏ। ਉਸ ਦਿਨ ਦੀਪਾਵਲੀ ਸੀ, ਦੀਵਾਲੀ ਦਾ ਦਿਨ ਸੀ, ਤੇ ਬਾਬਾ ਬੁੱਢਾ ਸਾਹਿਬ ਨੇ ਘਿਓ ਦੇ ਦੀਵੇ ਮਚਾ ਕੇ ਉਸ ਦਿਨ ਸਿੱਖਾਂ ਵਿੱਚ ਦੀਵਾਲੀ ਵਾਲੇ ਦਿਨ, ਦੀਵਾਲੀ ਵਾਲੀ ਰਾਤ ਦੀਵੇ ਮਚਾਉਣ ਦੀ ਮਰਿਆਦਾ ਕਾਇਮ ਕਰ ਦਿੱਤੀ। ਧੰਨ ਗੁਰੂ ਹਰਗੋਬਿੰਦ ਸਾਹਿਬ ਮਿਹਰਾਂ ਦੇ ਦਾਤੇ ਜਦੋਂ ਬਾਬਾ ਬੁੱਢਾ ਸਾਹਿਬ ਦੀ ਚੌਂਕੀ ਦੇਖੀ ਤੇ ਉਸ ਦਿਨ ਆਪਣੀ ਰਸਨਾ ਤੋਂ ਇਹ ਬਚਨ ਕਹੇ ਸਨ ਕਿ ਬਾਬਾ ਜੀ, ਤੁਹਾਡੀ ਚੌਂਕੀ ਜੁਗੋ ਜੁਗ ਅਟਲ ਹੋਵੇਗੀ। ਭਾਵਨਾ ਵਾਲੇ ਜਦੋਂ ਚੌਂਕੀ ਵਿੱਚ ਚੱਲਿਆ ਕਰਨਗੇ, ਉਦੋਂ ਸਾਡੇ ਦੀਦਾਰ ਪਾਣਗੇ, ਅਸੀਂ ਤੁਹਾਡੀ ਚੌਂਕੀ ਵਿੱਚ ਆਪ ਸ਼ਾਮਲ ਹੋਵਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ ਸੰਪੂਰਨ ਹੁੰਦਾ ਹੈ। ਪਹਿਲਾਂ ਕਦੀ ਬਲਦੀ ਕੋਈ ਮਿਸਾਲ ਦਿੱਤੀ ਜਾਂਦੀ ਸੀ, ਅੱਜ ਸ੍ਰੀ ਸਾਹਿਬ ਤੇ ਨਿਸ਼ਾਨ ਦਿੱਤਾ ਜਾਂਦਾ ਹੈ। ਸ੍ਰੀ ਸਾਹਿਬ ਚੌਂਕੀ ਕੱਢਣ ਵਾਲੇ ਹੱਥ ਵਿੱਚ ਪਕੜਦੇ ਨੇ, ਨਿਸ਼ਾਨ ਪਕੜਦੇ ਨੇ, ਵੱਡੀ ਪਰਕਰਮਾ ਕਰਦੇ ਨੇ, ਸ਼ਬਦ ਗਾਉਂਦੇ ਜਾਂਦੇ ਨੇ, ਤੇ ਅਸਲ ਵਿੱਚ ਜਦੋਂ ਲੰਘਦੇ ਨੇ ਤੇ ਇੰਜ ਲੱਗਦਾ ਜਿਵੇਂ ਬਾਬਾ ਬੁੱਢਾ ਸਾਹਿਬ ਆਪ ਚੌਂਕੀ ਪਏ ਕੱਢਦੇ।
ਪਰਕਰਮਾ ਕਰਕੇ ਅੰਦਰ ਪ੍ਰਵੇਸ਼ ਕਰਦੇ ਨੇ। ਜਦੋਂ ਹਰਮੰਦਰ ਸਾਹਿਬ ਦੇ ਸਾਹਮਣੇ ਆਉਂਦੇ ਨੇ ਤੇ ਅੰਦਰ ਕੀਰਤਨ ਬੰਦ ਹੋ ਜਾਂਦਾ ਹੈ। ਇਹਦਾ ਕਾਰਨ ਇਹ ਵੇ ਕਿ ਬਾਬਾ ਬੁੱਢਾ ਸਾਹਿਬ ਦੀ ਚੌਂਕੀ ਨੂੰ ਇੰਨਾ ਅਦਬ ਦਿੱਤਾ ਜਾਂਦਾ ਹੈ ਤੇ ਉਸੇ ਹਰਮੰਦਰ ਦੇ ਸਾਹਮਣੇ ਖਲੋ ਕੇ ਬਾਬੇ ਬੁੱਢੇ ਦੀ ਚੌਂਕੀ ਕੱਢਣ ਵਾਲੇ ਅਰਦਾਸ ਕਰਦੇ ਨੇ। ਸਦੀਆਂ ਹੋ ਗਈਆਂ, ਉਹ ਚੌਂਕੀ ਅਟਲ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਮਿਹਰ ਕਰਨ, ਜਿੰਨੀ ਦੇਰ ਤੱਕ ਇਹ ਅਰਥ, ਇਹ ਪਲੈਨਟ ਰਹੇਗਾ, ਓਨੀ ਦੇਰ ਤੱਕ ਬਾਬੇ ਬੁੱਢੇ ਦੀ ਚੌਂਕੀ ਜੁਗੋ ਜੁਗ ਅਟਲ ਰਹੇਗੀ। ਬਾਬਾ ਬੁੱਢਾ ਸਾਹਿਬ ਦੀ ਚੌਂਕੀ ਅੱਜ ਵੀ ਸਿੱਖ ਸੰਗਤ ਭਾਵਨਾ ਨਾਲ ਉੱਥੇ ਜਾਂਦੀ ਹੈ।